ਪੇਂਟਿੰਗ ਆ ਤੇ ਹੋਰ ਵੀ ਖਾਸ ਗੱਲ ਆ ਕਿ ਜਿਹੜੀ ਫਰੇਮ ਬਣਾਈ ਆ, ਇਹ ਵੀ ਆਪਣੇ ਆਪ ਇਹਨੇ ਬਣਾਈ ਆ ਤੇ ਕੋਈ ਜ਼ਿਆਦਾ ਸਮਾਂ ਨਹੀਂ ਲੱਗਿਆ, ਦੋ ਤਿੰਨ ਦਿਨਾਂ ਦੇ ਵਿੱਚ ਇਹਨੇ ਸਾਰੀ ਇਹ ਪੇਂਟਿੰਗ ਬਣਾ ਕੇ ਜਿਹੜੀ ਆ ਮੈਨੂੰ ਅੱਜ ਭੇਂਟ ਕਰਕੇ ਬੜਾ ਹੈਰਾਨ ਕੀਤਾ ਤੇ ਮੈਂ ਖੁਸ਼ ਵੀ ਬਹੁਤ ਹਾਂ ਕਿ ਇਸ ਬੱਚੇ ਦੀ ਕਲਾ ਨੂੰ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਵੀਵਾਰ ਆ, ਐਤਵਾਰ ਸੰਡੇ, ਤਾਂ ਮੈਂ ਵੀ ਜਿਹੜਾ ਫੁਰਸਤ ਦੇ ਪਲਾਂ ਦੇ ਵਿੱਚ Khanna ਸਿਵਲ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਬੈਠਾ ਸੀ, ਤਾਂ ਇਸੇ ਦੌਰਾਨ ਇਹ ਸਾਡਾ ਇਹ ਭਤੀਜ ਪ੍ਰਭਨੂਰ ਤੱਗੜ, ਸਾਡੇ ਪੱਤਰਕਾਰ ਹਰਪ੍ਰੀਤ ਸਿੰਘ ਤੱਗੜ ਜੀ ਦਾ ਬੇਟਾ ਪ੍ਰਭਨੂਰ ਸਿੰਘ ਤੱਗੜ, ਜੋ ਕਿ ਸੱਤਵੀਂ ਜਮਾਤ ਦੇ ਵਿੱਚ ਪੜ੍ਹਦਾ ਹੈ, ਪਰ ਬੜੀ ਖੁਸ਼ੀ ਹੋਈ ਕਿ ਬੜਾ ਇਹਨੇ ਮੈਨੂੰ ਸਰਪ੍ਰਾਈਜ਼ ਦਿੱਤਾ ਤੇ ਘਰੋਂ ਆਇਆ ਤੇ ਜਦ ਆ ਪੇਂਟਿੰਗ ਮੇਰੇ ਹੱਥ ਤੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪੇਂਟਿੰਗ ਆ, ਇਹ ਪ੍ਰਭਨੂਰ ਤੱਗੜ ਬਣਾ ਕੇ ਲੈ ਕੇ ਆਇਆ। ਬੜਾ ਸਰਪ੍ਰਾਈਜ਼ ਹੋਇਆ। ਤੁਸੀਂ ਦੇਖੋ ਕਿ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ ਕਿ ਛੋਟੇ ਬੱਚੇ ਨੇ ਇਹ ਇੰਨੀ ਸੋਹਣੀ ਪੇਂਟਿੰਗ ਬਣਾਈ ਹੋਊਗੀ। ਬਿਲਕੁਲ ਹੂਬਹੂ ਜਿਹੜੀ ਆਪਣੇ ਹੱਥ ਨਾਲ ਪੇਂਟਿੰਗ ਬਣਾਈ ਆ। ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਹੋਰ ਕੋਈ ਮਦਦ ਨਹੀਂ ਲਈ, ਨਾ ਕੋਈ A I ਦੀ ਮਦਦ ਲਈ, ਜਿਸ ਤਰ੍ਹਾਂ A I ਦਾ ਜ਼ਮਾਨਾ ਕਿ ਲੋਕ A I ਦੀ ਮਦਦ ਲੈ ਕੇ ਬਹੁਤ ਕੁਝ ਬਣਾ ਦਿੰਦੇ ਨੇ, ਪਰ ਇਸ ਪ੍ਰਭਨੂਰ ਤੱਗੜ ਨੇ ਜਿਹੜੀ ਆ ਆਪਣੇ ਹੱਥ ਨਾਲ ਬਣਾਈ ਹੋਈ ਜਿਹੜੀ ਪੇਂਟਿੰਗ ਆ। ਤੇ ਹੋਰ ਵੀ ਖਾਸ ਗੱਲ ਆ ਕਿ ਜਿਹੜੀ ਫਰੇਮ ਬਣਾਈ ਆ, ਇਹ ਵੀ ਆਪਣੇ ਆਪ ਇਹਨੇ ਬਣਾਈ ਆ ਤੇ ਕੋਈ ਜ਼ਿਆਦਾ ਸਮਾਂ ਨਹੀਂ ਲੱਗਿਆ, ਦੋ ਤਿੰਨ ਦਿਨਾਂ ਦੇ ਵਿੱਚ ਇਹਨੇ ਸਾਰੀ ਇਹ ਪੇਂਟਿੰਗ ਬਣਾ ਕੇ ਜਿਹੜੀ ਆ ਮੈਨੂੰ ਅੱਜ ਭੇਂਟ ਕਰਕੇ ਬੜਾ ਹੈਰਾਨ ਕੀਤਾ ਤੇ ਮੈਂ ਖੁਸ਼ ਵੀ ਬਹੁਤ ਹਾਂ ਕਿ ਇਸ ਬੱਚੇ ਦੀ ਕਲਾ ਨੂੰ ਦੇਖ ਕੇ ਕਿ ਬਹੁਤ ਸੋਹਣੀ ਕਲਾ ਜਿਹੜੀ ਇਹਦੀ ਹੈਗੀ ਆ। ਤੇ ਮੈਂ ਆਸ ਕਰਦਾ ਕਿ ਸਾਡਾ ਇਹ ਭਤੀਜ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਆਰਟਿਸਟ ਬਣੂਗਾ ਤੇ ਜਿਹੜਾ ਇਹ ਬਹੁਤ ਜਿਹੜੀਆਂ ਇਹਦੀਆਂ ਪੇਂਟਿੰਗਾਂ ਨੇ ਉਹ ਦੇਸ਼ ਹੀ ਨਹੀਂ ਵਿਦੇਸ਼ ਦੇ ਵਿੱਚ ਵੀ ਮਸ਼ਹੂਰ ਹੋਣਗੀਆਂ। ਅਸੀਂ ਵੀ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਭਨੂਰ ਤੱਗੜ ਦੀ ਇਹ ਕਲਾ ਪੂਰੇ ਵਿਦੇਸ਼ਾਂ ਦੇ ਵਿੱਚ ਜਿਹੜੀ ਆ ਉਹ ਚਰਚਾ ਦਾ ਵਿਸ਼ਾ ਬਣੇ, ਪ੍ਰਸ਼ੰਸਾ ਦਾ ਵਿਸ਼ਾ ਬਣੇ, ਸ਼ਲਾਘਾ ਦਾ ਵਿਸ਼ਾ ਬਣੇ। ਸੋ ਮੈਂ ਪੇਂਟਿੰਗ ਹਾਸਲ ਕਰਕੇ ਬੜਾ ਖੁਸ਼ ਹਾਂ ਤੇ ਇਹੀ ਪਰਮਾਤਮਾ ਨੂੰ ਦੁਆ ਕਰੂੰਗਾ ਕਿ ਅੱਜ ਆਪਣੇ ਮੁਕਾਮ ਤੱਕ ਜਿਹੜਾ ਇਹ ਬੱਚਾ ਪਹੁੰਚੇ ਤੇ ਆਪਣੇ ਪਰਿਵਾਰ ਦਾ ਤੇ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕਰੇ। ਸਤਿ ਸ਼੍ਰੀ ਅਕਾਲ।